Sufi Ghar Baba Bulleh Shah. Bulleh Shah ਦੇ ਪਿਤਾ ਜੀ ਨੇ ਖੁਸ਼ੀ-ਖੁਸ਼ੀ ਨਾਲ ਬੁੱਲ੍ਹੇ ਸ਼ਾਹ ਨੂੰ ਆਪਣੇ ਗੁਰੂ ਕੋਲ ਰਹਿਣ ਦੀ ਇਜਾਜ਼ਤ ਦੇ ਦਿੱਤੀ। ਇਨਾਇਤ ਦੀ ਰੰਗੀ ਹੋਈ ਦੁਨੀਆ ਵਿੱਚ ਬੁੱਲ੍ਹੇ ਸ਼ਾਹ ਨੇ ਬਹੁਤ ਵਧੀਆ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ। ਸਪਸ਼ਟ ਹੈ ਕਿ ਜਦੋਂ ਕੋਈ ਚੇਲਾ ਪੂਰੇ ਬ੍ਰਹਿਮੰਡ ਦੀਆਂ ਸੁੱਖ ਸਹੂਲਤਾਂ ਨੂੰ ਖੋਹ ਲੈਂਦਾ ਹੈ, ਤਾਂ ਗੁਰੂ ਦਾ ਸ਼ਾਹੀ ਖਜ਼ਾਨਾ ਉਸ ਲਈ ਲੁੱਟੇ ਜਾਣ ਲਈ ਕਿਵੇਂ ਉਤਸੁਕ ਨਹੀਂ ਹੋ ਸਕਦਾ। ਇਨਾਇਤ ਸ਼ਾਹ ਨੇ ਬੁੱਲ੍ਹੇ ਸ਼ਾਹ ਨੂੰ ਆਪਣੇ ਪਿਆਰ ਦਾ ਇੱਕ ਅਨਮੋਲ ਤੋਹਫ਼ਾ ਦਿੱਤਾ। ਉਸ ਦੇ ਤਨ, ਮਨ ਅਤੇ ਉਸ ਦੇ ਹਰ ਕਤਰੇ ਨੂੰ ਆਪਣਾ ਆਸ਼ੀਆਨਾ ਬਣਾ ਲਿਆ। ਆਪਣੇ ਆਪ ਨੂੰ ਉਸ ਨੂੰ ਸੌਂਪ ਦਿੱਤਾ। ਹੁਣ ਬੁੱਲ੍ਹੇ ਸ਼ਾਹ ਦੀਆਂ ਅੱਖਾਂ ਦਾ ਜਾਦੂ ਸਿਰਫ ਇਨਾਇਤ ਹੋ ਗਿਆ, ਉਸ ਦੇ ਸਤਿਗੁਰੂ ਬਣ ਗਏ। ਕੰਨਾਂ ਦੀ ਖੁਰਾਕ ਸਿਰਫ ਗੁਰੂ ਦੇ ਹੀ ਬੋਲ, ਸਾਹਾਂ ਦਾ ਚੱਲਣਾ ਰੁਕਣਾ ਬਸ ਗੁਰੂ ਤੋਂ ਹੀ ਇੱਕ ਮੁਸਕਰਾਹਟ ਦੀ ਲੋੜ, ਦਿਲ ਦਾ ਹੱਸਣਾ ਅਤੇ ਰੋਣਾ ਉਸ ਦੇ ਹੁਕਮਾਂ ਦਾ ਗੁਲਾਮ। ਬੁੱਲ੍ਹੇ ਸ਼ਾਹ ਦੇ ਹਰ ਵਿਚਾਰ ਦੇ ਤਾਣੇ ਬਾਣੇ ਵਿੱਚ ਉਸ ਦਾ ਗੁਰੂ ਇਨਾਇਤ ਸ਼ਾਹ ਬੁਣਿਆ ਹੋਇਆ ਸੀ। ਇੱਛਾਵਾਂ ਅਤੇ ਕਾਮਨਾਵਾਂ ਦਾ ਫੁੱਲ ਕਿਰਪਾ ਨਾਲ ਫੁੱਲਾਂ ਨਾਲ ਭਰ ਗਿਆ। ਉਸ ਦੇ ਦਿਲ ਦਾ ਮਾਹੌਲ ਪਿਆਰ ਦੀ ਖੁਸ਼ੀ ਨਾਲ ਭਰ ਗਿਆ। ਅਜਿਹੀ ਰੰਗਤ ਅਤੇ ਉਤਸ਼ਾਹ ਚੜ੍ਹਿਆ ਕਿ ਬੁੱਲ੍ਹੇ ਸ਼ਾਹ ਪਿਆਰ ਦੀ ਰੰਗਸ਼ਾਲਾ ਵਿੱਚ ਬਣਦਾ ਗਿਆ। ਕਾਨ ਪੱਥਰ ਥੇ ਅਬ ਫੂਲ ਮਾਲਾ ਹੁਏ, ਹਮ ਅੰਧੇਰੋਂ ਮੇਂ ਹਸਤਾ ਉਜਾਲਾ ਹੁਏ। ਜਦੋਂ ਗੁਰੂ ਦੇ ਪਿਆਰ ਦਾ ਰੰਗ ਸਾਨੂੰ ਰੰਗ ਦਿੰਦਾ ਹੈ, ਤਾਂ ਅਸੀਂ ਖੁਦ ਪਿਆਰ ਦੀ ਰੰਗਸ਼ਾਲਾ ਬਣ ਜਾਂਦੇ ਹਾਂ। ਇਹਨਾਂ ਸਨਮਾਨਾਂ ਨੂੰ ਆਪਣੀ ਗੋਦ ਵਿੱਚ ਲੈ ਕੇ ਬੁੱਲ੍ਹੇ ਸ਼ਾਹ ਪਿਆਰ ਦੇ ਰਾਹ 'ਤੇ ਤੁਰ ਰਿਹਾ ਸੀ।
ਇੱਕ ਦਿਨ ਆਸ਼ਰਮ ਲਈ ਕੁਝ ਖਰੀਦਦਾਰੀ ਕਰਨੀ ਪਈ। ਬੁੱਲ੍ਹੇ ਸ਼ਾਹ ਬਾਜ਼ਾਰ ਵੱਲ ਤੁਰ ਪਿਆ। ਅਚਾਨਕ ਉਸ ਦੀ ਨਜ਼ਰ ਇੱਕ ਘਰ ਦੀ ਛੱਤ ਤੇ ਗਈ। ਉੱਥੇ ਇੱਕ ਕੁੜੀ ਬੈਠੀ ਸੀ। ਉਹ ਕੁੜੀ ਸ਼ੀਸ਼ੇ ਦੇ ਸਾਹਮਣੇ ਸਾਜੋ ਸ਼ਿੰਗਾਰ ਕਰ ਰਹੀ ਸੀ। ਵਾਲਾਂ ਦੇ ਵਿੱਚ ਕੁਮਕੁਮ, ਮੱਥੇ ਤੇ ਬਿੰਦੀ, ਅੱਖਾਂ ਦੇ ਵਿੱਚ ਸੁਰਮਾ, ਬੁੱਲ੍ਹਾਂ ਤੇ ਲਾਲੀ, ਬਾਹਾਂ ਦੇ ਵਿੱਚ ਖਨ-ਖਨ ਕਰਦੀਆਂ ਸਤਰੰਗੀ ਚੂੜੀਆਂ। ਇਹ ਦੇਖ ਬੁੱਲ੍ਹੇ ਸ਼ਾਹ ਹੈਰਾਨ ਰਹਿ ਗਿਆ। ਉਹ ਉੱਥੇ ਉਸ ਨੂੰ ਘੂਰਦਾ ਰਿਹਾ। ਅਜਿਹਾ ਨਹੀਂ ਹੈ ਕਿ ਉਸਨੇ ਅੱਜ ਤੋਂ ਪਹਿਲਾਂ ਕੋਈ ਵਧੀਆ ਕੱਪੜੇ ਪਾਈ ਕੁੜੀ ਨਹੀਂ ਦੇਖੀ ਸੀ। ਨਾ ਹੀ ਉਸ ਦਾ ਦਿਲ ਇਸ ਸੁੰਦਰ ਕੁੜੀ ਤੋਂ ਬਹੁਤ ਖੁਸ਼ ਸੀ, ਜਿਸ ਦੇ ਨਾਲ ਉਸ ਦਾ ਈਮਾਨ ਡੋਲ ਗਿਆ ਹੋਵੇ। ਨਹੀਂ, ਅਜਿਹਾ ਨਹੀਂ ਹੈ ਕਿ ਉਹ ਸ਼ਿੰਗਾਰ ਦੇ ਸਾਰ ਤੋਂ ਪੂਰੀ ਤਰ੍ਹਾਂ ਅਣਜਾਣ ਸੀ। ਉਹ ਆਪਣੀਆਂ ਚਟਕੀਲੀ ਤਟਕੀਲੀ ਭੈਣਾਂ ਅਤੇ ਭਰਜਾਈਆਂ ਦੀ ਸੋਹਬਤ ਵਿੱਚ ਰਹਿ ਚੁੱਕਿਆ ਸੀ, ਪਰ ਉਸਨੇ ਹੁਣ ਤੱਕ ਇਸ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ ਸੀ। ਉਹ ਸਿਰਫ ਆਪਣੀ ਹੀ ਦੁਨੀਆ ਵਿੱਚ ਰੁੱਝਿਆ ਹੋਇਆ ਸੀ। ਪਰ ਅੱਜ ਇਸ ਦ੍ਰਿਸ਼ ਨੇ ਉਸ ਦੀਆਂ ਨਸ਼ੇ ਵਿੱਚ ਡੁੱਬੀਆਂ ਅੱਖਾਂ ਤੇ ਦਸਤਕ ਦਿੱਤੀ। ਇਹ ਕਿਹੋ ਜਿਹਾ ਅਜੀਬੋ-ਗਰੀਬ ਸ਼ੌਕ ਹੈ? ਆਖਿਰ ਇਹ ਚਿਹਰੇ ਦੀ ਇੰਨੀ ਲਿਪਾ-ਪੋਚੀ ਕਿਸ ਲਈ? ਬੁੱਲ੍ਹੇ ਸ਼ਾਹ ਸੋਚਣ ਲੱਗਾ। ਉਹ ਅਚਾਨਕ ਬੋਲ ਪਿਆ, "ਆਪਾ, ਸੁਣੋ ਬਹਿਨ, ਤੁਸੀਂ ਇਸ ਤਰ੍ਹਾਂ ਕਿਉਂ ਸਜ ਰਹੇ ਹੋ?" ਕੁੜੀ ਨੇ ਆਪਣੀਆਂ ਅੱਖਾਂ ਦੇ ਕੋਨੇ ਤੋਂ ਹੇਠਾਂ ਵੱਲ ਦੇਖਿਆ। ਉਸਨੇ ਉਸ ਦੇ ਕੱਪੜਿਆਂ ਅਤੇ ਦਿੱਖ ਤੋਂ ਪਛਾਣ ਲਿਆ ਕਿ ਉਹ ਸ਼ਾਹ ਇਨਾਇਤ ਦਾ ਕੋਈ ਚੇਲਾ ਹੈ, ਉਸ ਦੇ ਆਸ਼ਰਮ ਦਾ ਅਣਵਿਆਹਿਆ ਚੇਲਾ ਹੈ। ਉਹ ਦੇਖਣ ਵਿੱਚ ਜ਼ਰੂਰ ਇੱਕ ਨੌਜਵਾਨ ਵਰਗਾ ਲੱਗਦਾ ਹੈ, ਪਰ ਉਸ ਦੇ ਚਿਹਰੇ ਤੇ ਇੱਕ ਬੱਚੇ ਵਰਗਾ ਭੋਲਾ ਜਿਹਾ ਭਾਵ ਹੈ। ਅੱਖਾਂ ਵਿੱਚ ਮਾਸੂਮੀਅਤ ਦਾ ਅਹਿਸਾਸ ਹੈ।
ਤੇ ਫਿਰ ਬੁਲਾ ਵੀ ਤਾਂ ਆਪਾ ਰਿਹਾ ਹੈ। ਇਸ ਦਾ ਮਤਲਬ ਇਹ ਹੈ ਕਿ ਉਹ ਉਸ ਨੂੰ ਭੈਣ ਕਹਿ ਕੇ ਬੁਲਾ ਰਿਹਾ ਸੀ। ਤਾਂ ਇਸ ਲਈ ਉਹ ਖਿੜਖਿੜਾ ਕੇ ਹੱਸ ਪਈ। ਉਸਨੇ ਉਸ ਨੂੰ ਚੁਟਕੀ ਭਰਦੇ ਹੋਏ ਕਿਹਾ, ਕੀ ਦੱਸਾਂ ਮੈਂ ਤੁਹਾਡੇ ਵਰਗੇ ਬਰੂਏ ਕਲੰਦਰ ਨੂੰ। ਜਾਓ ਸ਼ੇਖ ਜੀ ਜਾਓ, ਸ਼ਾਗਿਰਦੀ ਕਰੋ, ਬਾ ਈਮਾਨ ਇਬਾਦਤ ਕਰੋ, ਨਹੀਂ ਤਾਂ ਤੁਹਾਨੂੰ ਬਿਨਾਂ ਗੱਲ ਤੋਂ ਆਪਣੇ ਗੁਰੂ ਦੀ ਨਾਰਾਜ਼ਗੀ ਸਹਿਣੀ ਪਵੇਗੀ। ਬੁੱਲ੍ਹੇ ਸ਼ਾਹ ਨੇ ਇਸ ਨੂੰ ਫਿਰ ਉਸੇ ਸਾਦੇ ਮੂਡ ਨਾਲ ਪੁੱਛ ਲਿਆ, ਮੈਨੂੰ ਦੱਸੋ ਭੈਣ, ਤੁਸੀਂ ਇਹਨਾਂ ਜੇਬੋ ਜਿਨਕ ਨੂੰ ਚਮਕ ਨਾਲ ਕਿਉਂ ਸਜਾਉਂਦੇ ਹੋ? ਆਖਿਰਕਾਰ ਇਸ ਪਿੱਛੇ ਕੀ ਕਾਰਨ ਹੈ? ਕੁੜੀ ਨੇ ਉੱਕਦੇ ਹੋਏ ਕਿਹਾ, ਉਫ਼, ਇੱਕ ਤਾਂ ਤੂੰ ਬੇਈਮਾਨ ਅਤੇ ਜਿੱਦੀ ਵੀ ਅਤੇ ਉੱਪਰ ਤੋਂ ਨਾਦਾਨ ਡੱਬੂ ਵੀ ਹੈਂ। ਓਏ ਮੀਆਂ, ਤੂੰ ਪਿਆਰ ਦੇ ਭੇਤਾਂ ਬਾਰੇ ਕੀ ਜਾਣਦਾ ਹੈ? ਮੁਹੱਬਤਾਂ ਉਲਫਤਾਂ ਦੇ ਕਿੱਸੇ ਤੁਹਾਡੀ ਅੱਲ੍ਹੜ ਵੈਰਾਗੀ ਖੋਪੜੀ ਵਿੱਚ ਕਿੱਥੇ ਪੈਣ ਵਾਲੇ ਹਨ? ਠੀਕ ਹੈ, ਮੈਨੂੰ ਦੱਸੋ ਕਿ ਪਤੰਗੇ ਨੂੰ ਲਾਟ ਨਾਲ ਪਿਆਰ ਕਿਉਂ ਹੁੰਦਾ ਹੈ? ਇਸ ਲਈ ਨਾ ਕਿ ਸ਼ੰਮਾ ਸਤਰੰਗੀ ਅੰਗਿਆਰਾਂ ਨਾਲ ਸ਼ਿੰਗਾਰ ਕਰਦੀ ਹੈ, ਇਹ ਚਮਕਦਾਰ ਚੰਗਿਆੜਿਆਂ ਨਾਲ ਸਜੀ-ਧਜੀ ਰਹਿੰਦੀ ਹੈ। ਬੁੱਲ੍ਹੇ ਸ਼ਾਹ ਨੇ ਪਾਗਲਾਂ ਵਾਂਗ ਹਾਂ ਵਿੱਚ ਸਿਰ ਹਿਲਾਇਆ। ਸਮਝੋ ਮੀਆਂ, ਪ੍ਰੇਮੀ ਸਿਰਫ਼ ਸੋਹਣੇ ਅਤੇ ਸੁੰਦਰ ਦਿੱਖ ਨਾਲ ਹੀ ਪਿਆਰ ਵਿੱਚ ਪੈਂਦੇ ਹਨ। ਮੈਂ ਵੀ ਆਪਣੇ ਸ਼ੌਹਰ ਲਈ ਤਿਆਰ ਹੋ ਰਹੀ ਹਾਂ। ਉਹ ਜਵਾਨ ਕੁੜੀ ਨੱਚਦੀ ਅਤੇ ਝਿੜਕਦੀ ਹੱਸਦੀ ਅੰਦਰ ਚਲੀ ਗਈ। ਬੁੱਲ੍ਹੇ ਸ਼ਾਹ ਨੇ ਸੋਚਿਆ ਕਿ ਬੁੱਲ੍ਹੇ, ਮੁਹੱਬਤ ਤਾਂ ਤੂੰ ਵੀ ਕੀਤੀ ਹੈ, ਮੁਕਾਮੇ ਇਸ਼ਕ ਨੂੰ ਫਤਿਹ ਕਰਨ ਦਾ ਸੁਪਨਾ ਤਾਂ ਤੂੰ ਵੀ ਵੇਖਿਆ ਹੈ। ਓਏ ਪਾਗਲ, ਇਨਾਇਤ ਤੇਰੇ ਹਬੀਬ ਮਹਿਬੂਬ ਹੈ, ਦਿਲਬਰ ਦਿਲਨਸ਼ੀਂ ਹੈ, ਉਹ ਤੇਰਾ ਖਸਮ, ਖਾਵੰਦ, ਸ਼ੌਹਰ, ਸਿਰਤਾਜ, ਸਭ ਕੁਝ ਉਹੀ ਤਾਂ ਹੈ। ਇਸ ਦੁਨੀਆ ਦੇ ਲੋਕਾਂ ਦੇ ਪ੍ਰੇਮ ਸੰਬੰਧ ਰੰਗੀਨ ਸੁਭਾਅ ਦੇ ਹਨ, ਐਸ਼ ਪ੍ਰਸਤੀ ਹਨ। ਇਹ ਬਦਚਲਣੀ ਦਾ ਇੱਕ ਸਾਧਨ ਹੈ। ਇਹ ਜਿਸਮਾਨੀ ਹੈ।
ਉਹ ਬੁਢਾਪੇ ਵਿੱਚ ਜਾਂ ਕਬਰ ਵਿੱਚ ਦਫਨ ਹੋ ਜਾਂਦੀ ਹੈ, ਪਰ ਤੇਰਾ ਪਿਆਰ ਅਤੇ ਮਾਸ਼ੂਕ ਦੋਵੇਂ ਰੂਹਾਨੀ ਅਤੇ ਇਲਾਹੀ ਹਨ। ਤੇਰੀ ਰੂਹ ਨੇ ਆਪਣੇ ਗੁਰੂ ਨਾਲ ਪਾਕ ਆਸ਼ਿਕੀ ਕੀਤੀ ਹੈ ਅਤੇ ਇਹ ਇਲਾਹੀ ਇਸ਼ਕ ਅਜਿਹਾ ਹੈ ਕਿ ਇਹ ਕਿਆਮਤ ਦੇ ਦਿਨ ਤੱਕ ਰਹੇਗਾ। ਕਿਆਮਤ ਦੇ ਦਿਨ ਤੇਰਾ ਦਿਲ ਗੁਰੂ ਦੀਆਂ ਯਾਦਾਂ ਨਾਲ ਭਰਿਆ ਹੋਵੇਗਾ। ਫਿਰ ਤੂੰ ਆਪਣੇ ਪ੍ਰੇਮੀ ਦੀ ਖਾਤਰ ਕਿਉਂ ਨਹੀਂ ਸਜ ਰਿਹਾ, ਸੰਵਰ ਰਿਹਾ? ਹੋ ਸਕਦਾ ਹੈ ਕਿ ਇਨਾਇਤ ਸ਼ਾਹ ਖੁਸ਼ ਹੋ ਕੇ ਮੁਸਕਰਾਵੇ। ਗੁਰੂ ਦੀ ਮੁਸਕਰਾਹਟ ਇੰਨੀ ਪਿਆਰੀ ਹੁੰਦੀ ਹੈ ਕਿ ਸਾਰਾ ਸੰਸਾਰ ਉਸ ਇੱਕ ਮੁਸਕਰਾਹਟ ਤੇ ਵਾਰ ਦਿੱਤਾ ਜਾਵੇ। ਹਾਂ ਹਾਂ, ਚਲੋ, ਆਪਣੇ ਆਪ ਨੂੰ ਸਜਾਉਣ ਲਈ ਤਿਆਰ ਹੋ ਜਾਓ। ਮੇਰਾ ਦਿਲ ਕਹਿੰਦਾ ਹੈ ਕਿ ਇਸ ਸ਼ਾਂਤਮਈ ਆਇਤ ਲਈ ਤੁਹਾਨੂੰ ਆਪਣੇ ਸਾਹਾਂ ਨਾਲ ਆਪਣੇ ਆਪ ਨੂੰ ਸ਼ਿੰਗਾਰਨਾ ਪਵੇਗਾ। ਇਹ ਰਸਮ ਉਸ ਰਿਸ਼ਤੇ ਦੀ ਪਵਿੱਤਰਤਾ ਲਈ ਚੰਗੀ ਹੈ ਜੋ ਤੁਹਾਡੀਆਂ ਰਗਾਂ ਵਿੱਚ ਡੂੰਘਾਈ ਨਾਲ ਵਗਦਾ ਹੈ। ਇਸ ਪਿਆਰ ਦੀ ਖਾਤਰ ਕੀ ਤੂੰ ਆਪਣੀ ਕਿਰਪਾ ਲਈ ਆਪਣੇ ਪਿਆਰੇ ਵਾਂਗ ਸਜਦਾ ਹੈ? ਹੁਣ ਤੈਨੂੰ ਇਸ ਵਿਦਾਈ ਨੂੰ ਲਾਲ ਸਿੰਦੂਰ ਨਾਲ ਭਰਨਾ ਪਵੇਗਾ। ਮੇਰਾ ਦਿਲ ਕਹਿੰਦਾ ਹੈ ਕਿ ਤੈਨੂੰ ਆਪਣੇ ਆਪ ਨੂੰ ਸਜਾਉਣਾ ਪਵੇਗਾ। ਬੁੱਲ੍ਹੇ ਸ਼ਾਹ ਇਹ ਸਭ ਸੋਚ ਵਿਚਾਰ ਕਰ ਰਿਹਾ ਸੀ। ਉਸ ਤੋਂ ਬਾਅਦ ਬੁੱਲ੍ਹੇ ਸ਼ਾਹ ਸ਼ਮਸ਼ੇਰ ਖਾਨ ਇੱਕ ਦਰਜੀ ਦੀ ਦੁਕਾਨ ਤੇ ਗਿਆ। ਦਰਜੀ ਬੁੱਲ੍ਹੇ ਸ਼ਾਹ ਦਾ ਪੁਰਾਣਾ ਦੋਸਤ ਸੀ। ਭਰਾ, ਕਿਰਪਾ ਕਰਕੇ ਮੈਨੂੰ ਕੁਝ ਚੰਗੇ ਕੱਪੜੇ ਉਧਾਰ ਦਿਓ। ਜੇ ਸੰਭਵ ਹੋਵੇ ਤਾਂ ਭਰਜਾਈ ਜੀ ਦਾ ਸਾਜ਼ੋ ਸਮਾਨ, ਸ਼ਿੰਗਾਰ ਦਾ ਸਮਾਨ ਵੀ ਦੇ ਦਿਓ। ਸ਼ਮਸ਼ੇਰ ਖਾਨ ਨੇ ਅੱਖਾਂ ਘੁਮਾਉਂਦੇ ਹੋਏ ਦੋਸਤਾਨਾ ਲਹਿਜੇ ਵਿੱਚ ਪੁੱਛਿਆ ਕਿ ਜਨਾਬ, ਤਬੀਅਤ ਤਾਂ ਠੀਕ ਹੈ? ਬੁੱਲ੍ਹੇ ਸ਼ਾਹ ਨੇ ਕਿਹਾ, ਮੈਂ ਬਸ ਆਪਣੀ ਤਬੀਅਤ ਨੂੰ ਹਰਾ ਕਰਨ ਦੀ ਹੀ ਕੋਸ਼ਿਸ਼ ਕਰ ਰਿਹਾ ਹਾਂ ਮੀਆਂ। ਬੁੱਲ੍ਹੇ ਸ਼ਾਹ ਨੇ ਸਾਰਾ ਸਮਾਨ ਇਕੱਠਾ ਕੀਤਾ ਅਤੇ ਆਸ਼ਰਮ ਵਾਪਸ ਆ ਗਿਆ। ਸਿੱਧਾ ਆਪਣੀ ਕੁਟੀਆ ਵਿੱਚ ਗਿਆ ਤੇ ਦਰਵਾਜ਼ਾ ਬੰਦ ਕਰ ਲਿਆ।
ਸ਼ਾਮ ਦਾ ਸਮਾਂ ਸੀ ਅਤੇ ਰੋਜ਼ਾਨਾ ਵਾਂਗ ਰੱਬ ਦੇ ਪ੍ਰੇਮੀ ਆਸ਼ਰਮ ਦੇ ਵਿਚਕਾਰ ਖੁੱਲ੍ਹੇ ਵਿਹੜੇ ਵਿੱਚ ਕਵਾਲੀ ਅਤੇ ਮੁਸ਼ਾਇਰਾ ਲਈ ਇਕੱਠੇ ਹੋ ਰਹੇ ਸਨ। ਮਹੂਰਤ ਹੋ ਚੁੱਕਿਆ ਸੀ, ਮਹਿਫ਼ਿਲ ਜੋਸ਼ ਵਿੱਚ ਸੀ। ਗੁਰੂ ਭਰਾਵਾਂ ਨੇ ਬੁੱਲ੍ਹੇ ਸ਼ਾਹ ਦਾ ਦਰਵਾਜ਼ਾ ਖੜਕਾਇਆ। "ਬੁੱਲ੍ਹੇ ਸ਼ਾਹ ਜੀ ਤਖ਼ਤ 'ਤੇ ਪਹੁੰਚ ਚੁੱਕੇ ਹਨ, ਇਸ ਲਈ ਕਿਰਪਾ ਕਰਕੇ ਜਲਦੀ ਬਾਹਰ ਆਓ।" ਆਵਾਜ਼ ਨੂੰ ਕੋਈ ਜਵਾਬ ਨਹੀਂ ਮਿਲਿਆ, ਜਿਵੇਂ ਬੰਦ ਦਰਵਾਜ਼ਿਆਂ ਨੇ ਉਸ ਨੂੰ ਨਿਗਲ ਲਿਆ ਹੋਵੇ। ਉਹਨਾਂ ਨੇ ਫਿਰ ਦਰਵਾਜ਼ਾ ਖੜਕਾਇਆ, ਪਰ ਹਰ ਵਾਰ ਸਿਰਫ਼ ਚੁੱਪ ਹੀ ਬਾਹਰ ਆਉਂਦੀ ਸੀ। ਕੁਝ ਸਮੇਂ ਬਾਅਦ ਗੁਰੂ ਭਾਈ ਵੀ ਵਾਪਸ ਆ ਗਏ ਅਤੇ ਮਹਿਫ਼ਿਲ ਵਿੱਚ ਬੈਠ ਗਏ। ਇੱਥੇ ਇਨਾਇਤ ਸ਼ਾਹ ਆਪਣੀ ਇਲਾਹੀ ਮਹਿਮਾ ਨਾਲ ਚੇਲਿਆਂ ਨੂੰ ਨੂਰ ਨਵਾਜ਼ ਰਹੇ ਸਨ। ਕਾਫ਼ੀਆਂ ਦੀਆਂ ਧੁਨਾਂ ਨਾਲ ਮਾਹੌਲ ਗੂੰਜਣ ਲੱਗ ਪਿਆ। ਹਾਰਮੋਨੀਅਮ, ਨਫੀਰੀਆਂ ਢੋਲਕ ਨਾਲ ਵਜਾਈਆਂ ਜਾ ਰਹੀਆਂ ਸਨ। ਪਰ ਫਿਰ ਇੱਕ ਵਿਲੱਖਣ ਚਮਚਮ ਇਹਨਾਂ ਧੁਨਾਂ ਤੋਂ ਵੱਖਰਾ ਦਖ਼ਲ ਕੀਤਾ। ਇਹ ਘੁੰਗਰੂਆਂ ਦੀ ਰੁਣ-ਝੁਣ, ਟੁਣਕ-ਝੁਣਕ ਸੀ। ਚੂੜੀਆਂ ਦੀ ਝਣ-ਝਣ ਦੀ ਆਵਾਜ਼ ਆ ਰਹੀ ਸੀ। ਸਾਰਿਆਂ ਦੀਆਂ ਨਜ਼ਰਾਂ ਆਵਾਜ਼ ਵੱਲ ਮੁੜ ਗਈਆਂ। ਇਹ ਕੀ ਹੈ? ਸਾਹਮਣੇ ਜੋ ਦ੍ਰਿਸ਼ ਸੀ, ਉਹ ਆਸ਼ਰਮ ਦੇ ਇਤਿਹਾਸ ਵਿੱਚ ਪਹਿਲੀ ਵਾਰ ਦੇਖਿਆ ਗਿਆ। ਇੱਕ ਪਤਲਾ ਸਰੀਰ ਅਤੇ ਇੱਕ ਲੰਮੀ ਕੁੜੀ, ਇੱਕ ਚਮਕਦਾਰ ਸ਼ਰਾਰਾ ਪਹਿਨੀ ਹੋਈ, ਚਮਕਦਾਰ ਜ਼ਰੀ ਅਤੇ ਮਣਕਿਆਂ ਨਾਲ ਸਜੀ ਹੋਈ, ਸਿਰ 'ਤੇ ਇੱਕ ਲੰਮਾ ਘੂੰਘਟ। ਸਾਰਿਆਂ ਦੀਆਂ ਬਾਹਾਂ ਕਮਾਨ ਵਾਂਗ ਤਣ ਗਈਆਂ। ਅੱਖਾਂ ਵਿੱਚ ਹੈਰਾਨੀ ਝਲਕ ਗਈ। ਕਿਉਂ ਅਤੇ ਕਿਵੇਂ ਦੇ ਸਵਾਲ ਮਨ ਵਿੱਚ ਆਕਾਰ ਲੈ ਰਹੇ ਸਨ। ਇਹਨਾਂ ਸਵਾਲਾਂ ਦੇ ਕਿਸੇ ਸਿੱਟੇ 'ਤੇ ਪਹੁੰਚਣ ਤੋਂ ਪਹਿਲਾਂ ਝੰਨਾਟੇ ਨਾਲ ਘੂੰਘਟ ਉੱਠ ਗਿਆ। ਸਾਹਮਣੇ ਸਜੀਲਾ ਬਾਕਾ ਬੁੱਲ੍ਹੇ ਸ਼ਾਹ ਖੜ੍ਹਾ ਸੀ। ਮੋਟੀ-ਮੋਟੀ ਭੌਂਹੀ ਦੇ ਵਿੱਚ ਟਿਕੀ ਹੋਈ ਬਿੰਦੀ, ਮੋਟੀ ਅਤੇ ਬੇਢੰਗੀ ਦਾੜ੍ਹੀ ਅਤੇ ਮੁੱਛਾਂ ਵਿਚਕਾਰ ਚਮਕਦੇ ਲਾਲ ਬੁੱਲ੍ਹ, ਦਾੜ੍ਹੀ ਦੇ ਵਿਚਕਾਰ ਗੱਲ੍ਹਾਂ 'ਤੇ ਗੂੜ੍ਹੀ ਲਾਲੀ। ਉਸਨੇ ਆਪਣੇ ਉਲਝੇ ਹੋਏ ਵਾਲਾਂ ਨੂੰ ਬਹੁਤ ਹੀ ਫੁਰਤੀਲੇ ਢੰਗ ਨਾਲ ਗੁੰਦਿਆ ਹੋਇਆ ਸੀ। ਵਾਲਾਂ ਦਾ ਟੇਢਾ ਹਿੱਸਾ ਸਿੰਦੂਰ ਨਾਲ ਭਰਿਆ ਹੋਇਆ ਸੀ।
ਭਰਿਆ ਨਹੀਂ ਸੀ, ਉਸ ਨੂੰ ਆਪਣੇ ਸਿਰ ਉੱਪਰ ਉਡੇਲ ਲਿਆ ਸੀ। ਉਸ ਨੂੰ ਜਿੰਨਾ ਸਜਣਾ ਸੰਭਵ ਹੋ ਸਕਿਆ, ਉਸ ਨੇ ਆਪਣੇ ਆਪ ਨੂੰ ਸਜਾਇਆ। ਇਹ ਵੇਖ ਗੁਰੂ ਭਰਾਵਾਂ ਦੀਆਂ ਅੱਖਾਂ ਦੀਆਂ ਪੁਤਲੀਆਂ ਬਾਹਰ ਜਿਹੀਆਂ ਆ ਗਈਆਂ। ਸਾਰਿਆਂ ਨੂੰ ਇਹ ਸਮਝਣ ਵਿੱਚ ਕੁਝ ਸਮਾਂ ਲੱਗਿਆ ਕਿ ਇਹ ਅਜੀਬੋ-ਗਰੀਬ ਜੀਵ ਕੌਣ ਹੈ। ਜਦੋਂ ਦਿਮਾਗ ਥੋੜ੍ਹਾ ਜਿਹਾ ਕੰਮ ਕੀਤਾ ਤਾਂ ਅਹਿਸਾਸ ਹੋਇਆ ਕਿ ਬੁੱਲ੍ਹੇ ਸ਼ਾਹ। ਬੁੱਲ੍ਹੇ ਸ਼ਾਹ ਸ਼ਰਮ ਨਾਲ ਮੁਸਕਰਾਇਆ। ਹੁਣ ਉੱਥੇ ਕੀ ਸੀ? ਇਸ ਮੁਸਕਰਾਹਟ ਨੇ ਮੌਜੂਦਾ ਰਸੀਕਾਂ ਵਿੱਚ ਉਤਸ਼ਾਹ ਦੀ ਲਹਿਰ ਫੈਲਾ ਦਿੱਤੀ। ਇੱਕ ਨਰਮ ਬੁਲਬੁਲੀ ਸਾਰੇ ਦੰਦ ਦਿਖਾਉਂਦੇ ਹੋਏ ਬੱਤੀ ਜਿਹੀ ਸਾਰਿਆਂ ਨੂੰ ਦਿਖਾਈ ਦੇਣ ਲੱਗ ਪਈ। ਇੱਕ ਪਾਸੇ ਢੋਲ ਦੀ ਆਵਾਜ਼ ਸ਼ਾਂਤ ਸੀ, ਹਰ ਪਾਸੇ ਚੀਕਾਂ ਸਨ। ਕੁਝ ਲੋਕ ਚੁਟਕਲੇ ਸੁਣਾ ਕੇ ਹੱਸਣ ਲੱਗ ਪਏ ਅਤੇ ਕੁਝ ਤਾੜੀਆਂ ਵਜਾ ਕੇ। ਉਹਨਾਂ ਵਿੱਚੋਂ ਕੁਝ ਠੋਕਰ ਖਾ ਕੇ ਸਿੱਧੇ ਖੜ੍ਹੇ ਹੋ ਗਏ, ਕੁਝ ਆਪਣੇ ਢਿੱਡ ਫੜ ਕੇ ਜ਼ਮੀਨ 'ਤੇ ਲੇਟਣ ਲੱਗੇ ਅਤੇ ਹੱਸਣ ਲੱਗੇ। ਅੱਗੇ ਆਪਾਂ ਦੇਖਾਂਗੇ ਕਿ ਬੁੱਲ੍ਹੇ ਸ਼ਾਹ ਦੇ ਗੁਰੂ ਉਸ ਦੇ ਇਸ ਕੰਮ ਤੋਂ ਖੁਸ਼ ਹੋਣਗੇ ਜਾਂ ਗੁੱਸੇ।
ਸੋ ਦੋਸਤੋ, ਜੇਕਰ Sufi Ghar channel ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।